ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ। ਤੁਸੀਂ ਦੇਖ ਰਹੇ ਹੋ Real Fact News ਤੇ ਮੈਂ ਤੁਹਾਡਾ ਆਪਣਾ ਪ੍ਰਦੀਪ ਢਿੱਲੋਂ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਇਸ ਵਕਤ ਚੁਣਾਵੀ ਮਾਹੌਲ ਹੈ, ਪੂਰੇ ਪੰਜਾਬ ਦੀ ਫਿਜ਼ਾ ਜਿਹੜੀ ਸਿਆਸੀ ਹੋ ਚੁੱਕੀ ਹੈ ਤੇ Real Fact News ਵੱਲੋਂ ਇਹਨਾਂ ਚੋਣਾਂ ਦੀ ਪਲ ਪਲ ਦੀ ਅਪਡੇਟ ਤੁਹਾਡੇ ਤੱਕ ਪਹੁੰਚਾਈ ਜਾ ਰਹੀ ਹੈ। ਮੈਂ ਇਸ ਵਕਤ ਪੱਤੋ ਹੀਰਾ ਸਿੰਘ ਦੇ ਵਿੱਚ ਮੌਜੂਦ ਹਾਂ, ਜਿੱਥੇ ਮੇਰੇ ਨਾਲ ਜ਼ੋਨ ਪੱਤੋ ਹੀਰਾ ਸਿੰਘ ਤੋਂ ਬਲਾਕ ਸੰਮਤੀ ਦੇ ਉਮੀਦਵਾਰ ਕੁਲਵੰਤ ਸਿੰਘ ਜੀ ਗਰੇਵਾਲ, ਜੋ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਉਹਨਾਂ ਦੀ ਵਿਜ਼ਨ ਕੀ ਹੈ, ਕਿਹੜੇ ਮੁੱਦੇ ਲੈ ਕੇ ਜਨਤਾ ਦੇ ਵਿੱਚ ਜਾ ਰਹੇ ਆ। ਸਭ ਤੋਂ ਪਹਿਲਾਂ ਉਹ ਸਵਾਗਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਕੁਲਵੰਤ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਪ੍ਰਦੀਪ ਜੀ। ਤੁਸੀਂ ਆਪਣੇ ਚੈਨਲ ਵੱਲੋਂ ਮੇਰੇ ਕੋਲੇ ਆਏ ਕਵਰੇਜ ਕਰਨ ਰੀਅਲ ਫੈਕਟ ਦਾ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you ਜੀ, ਬਹੁਤ ਧੰਨਵਾਦ। ਕੁਲਵੰਤ ਜੀ, ਕਿਉਂਕਿ ਰੁਝੇਵੇਂ ਤੁਹਾਡੇ ਬਹੁਤ ਜ਼ਿਆਦਾ ਇਹਨਾਂ ਦਿਨਾਂ ਵਿੱਚ, ਦਿਨ ਥੋੜੇ ਆ ਤੇ ਸੋ ਅਸੀਂ ਜਿਹੜਾ ਥੋੜਾ ਸਮਾਂ ਤੁਸੀਂ ਦਿੱਤਾ ਹੈ, ਉਹਦੇ ਲਈ ਮੈਂ ਵਾਕਈ ਧੰਨਵਾਦ ਕਰਦਾ ਤੁਹਾਡਾ। ਸਭ ਤੋਂ ਪਹਿਲਾਂ ਮੇਰਾ ਸਵਾਲ ਹੀ ਇਹ ਹੈ ਕਿ ਕੁਲਵੰਤ ਸਿੰਘ, ਅੱਜ ਤੁਸੀਂ ਵਾਈਟ ਪੱਗ ਬੰਨੀ ਹੋਈ ਹੈ, ਕੀ ਕਾਰਨ ਹੈ? ਕਿਉਂਕਿ ਆਮ ਆਦਮੀ ਪਾਰਟੀ ਦਾ ਜਿਹੜਾ ਪੱਗਾਂ ਦਾ ਕਲਰ ਹੈ ਉਹ ਹੋਰ ਹੈ, ਅੱਜ ਤੁਹਾਡੀ ਜਿਹੜੀ ਦਿੱਖ ਹੈ ਕੁਝ ਹੋਰ ਨਜ਼ਰ ਆ ਰਹੀ ਹੈ। ਇਹਦੇ 'ਚ ਕੋਈ ਸਿਆਸੀ ਕਾਰਨ ਹੈ ਜਾਂ ਵੈਸੇ ਹੀ?
ਹਾਂਜੀ ਪ੍ਰਦੀਪ ਜੀ, ਬਹੁਤ ਵਧੀਆ ਸਵਾਲ ਤੁਸੀਂ ਪੁੱਛਿਆ। ਪਹਿਲੇ ਜਿਹੜਾ ਪੁੱਛਿਆ, ਇਹਦੇ 'ਚ ਦੇਖੋ, ਜਦੋਂ ਪਾਰਟੀ ਨੇ ਸਾਨੂੰ ਟਿਕਟਾਂ ਦੇਤੀਆਂ, ਠੀਕ ਆ, ਜਿਹੜੇ ਕੈਂਡੀਡੇਟ ਦੂਜੀਆਂ ਪਾਰਟੀਆਂ ਦੇ ਸੀਗੇ, ਅਕਾਲੀ ਕਾਂਗਰਸ ਦਾ ਕੈਂਡੀਡੇਟ, ਜਿਵੇਂ ਮੇਰੇ ਕੋਲੇ ਤਿੰਨ ਪਿੰਡ ਆ, ਪੱਤੋ, ਖਾਈ ਤੇ ਜਵਾਹਰ ਸਿੰਘ ਵਾਲਾ। ਉਹ ਜਿਹੜੇ ਦੋ ਕੈਂਡੀਡੇਟ ਆ ਅਕਾਲੀ ਕਾਂਗਰਸ ਜਿਹੜੇ ਮੇਰੇ ਅਗੇਂਸਟ ਲੜ ਰਹੇ ਆ, ਉਹ ਹੈਗੇ ਖਾਈ ਪਿੰਡ ਦੇ। ਤੇ ਮੇਰੇ ਪਿੰਡ ਦੇ ਲੋਕ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਮੇਰਾ ਸਮਰਥਨ ਦੇ ਰਹੇ ਆ।
ਮਤਲਬ ਪੱਤੋ ਹੀਰਾ ਸਿੰਘ ਤੋਂ ਤੁਹਾਡੇ ਖਿਲਾਫ, ਮਤਲਬ ਤੁਹਾਡੇ ਕੋਈ ਕੈਂਡੀਡੇਟ ਨਹੀਂ ਹੈਗਾ?
ਪੱਤੋ ਦਾ ਅਕਾਲੀ ਕਾਂਗਰਸ ਦਾ ਕੋਈ ਕੈਂਡੀਡੇਟ ਮੈਦਾਨ ਦੇ ਵਿੱਚ ਨਹੀਂ ਆਇਆ। ਠੀਕ ਆ, ਤੇ ਹੋਰ ਵੀ ਪਾਰਟੀਆਂ ਦੇ ਸੀਗੇ, ਪਰ ਉਹ ਵੀ ਪਤਾ ਲੱਗਿਆ ਕਿ ਨਹੀਂ ਯਾਰ, ਵੀ ਮੌਕੇ ਹਾਕਮ ਧਿਰ ਦਾ ਬੰਦਾ ਖੜਾ ਹੈਗਾ ਤੇ ਉਹਨਾਂ ਨੇ ਨਹੀਂ ਖੜਾਉਣ ਦੀ ਬੰਦਾ ਕੋਸ਼ਿਸ਼ ਕੀਤੀ। ਤਾਂ ਮੈਂ ਸੋਚਿਆ ਕਿ ਇਲੈਕਸ਼ਨ ਦੇ ਦਿਨਾਂ ਦੇ ਵਿੱਚ, ਕਿਉਂਕਿ ਮੈਨੂੰ ਹੁਣ ਦੇਖੋ ਜੀ, ਨਿਊਟਰਲ ਬੰਦੇ ਨੇ ਹੋ ਕੇ, ਕੋਈ ਨਾ ਕੋਈ ਬੰਦਾ ਪਾਰਟੀਆਂ ਨਾਲ ਜੁੜਿਆ ਹੁੰਦਾ ਹੈਗਾ, ਨਿਊਟਰਲ ਹੋ ਕੇ ਮੈਨੂੰ ਵੋਟਾਂ ਪਾ ਰਹੇ ਆ, ਅਕਾਲੀ ਵਾਲੇ ਵੀ ਪਾ ਰਹੇ ਆ, ਕਾਂਗਰਸ ਵਾਲੇ ਵੀ ਪਾ ਰਹੇ ਆ ਤੇ ਜਿਹੜੀਆਂ ਜਥੇਬੰਦੀਆਂ, ਕਿਸਾਨ ਯੂਨੀਅਨ ਦੀਆਂ ਜਥੇਬੰਦੀਆਂ, ਮੈਨੂੰ ਉਹ ਵੀ ਪਾ ਰਹੇ ਆ। ਤੇ ਚਲੋ ਪਾਰਟੀਆਂ ਦੇ ਬੰਦੇ ਹੈਗੇ ਹੈਗੇ। ਫਿਰ ਮੈਂ ਸੋਚਿਆ ਕਿ
ਇਸ ਕਰਕੇ ਤੁਸੀਂ ਵਾਈਟ ਪੱਗ ਬੰਨ੍ਹ ਲਈ ਵੀ ਕਿਸੇ ਦਾ ਰੰਗ ਨਹੀਂ।
ਵੀ ਮੈਂ ਵੀ ਬੇਨਤੀ ਵੀ ਇਹੀ ਕਰਦਾ, ਮੈਂ ਹੁਣ ਘਰ ਘਰ ਜਾਂਦਾ ਹੈਗਾ, ਇਹੀ ਬੇਨਤੀ ਕਰਦਾ ਕਿ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਵੋਟਾਂ ਪਾਓ। ਠੀਕ ਆ, ਮੈਂ ਪਾਰਟੀ ਬਾਜੀ ਨਾ ਪਿੰਡ 'ਚ ਪਹਿਲਾਂ ਲੈ ਕੇ ਚੱਲਿਆ ਤੇ ਨਾ ਹੀ ਮੈਂ ਅੱਗੇ ਲੈ ਕੇ ਚੱਲੂੰਗਾ।
ਤੁਹਾਨੂੰ ਉਮੀਦ ਹੈ ਕਿ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਲੋਕ ਤੁਹਾਡੀ ਸਪੋਰਟ ਕਰਨਗੇ?
ਕਰ ਰਹੇ, ਕਰ ਵੀ ਰਹੇ ਆ ਜੀ, ਕੀ ਕਰਨਗੇ, ਕੀ ਕਰ ਰਹੇ ਆ।
ਕਿੰਨੇ ਕੁ ਜੋਸ਼ ਨਾਲ ਤੁਹਾਡਾ ਜਿਹੜਾ ਚੋਣ ਪ੍ਰਚਾਰ ਸ਼ੁਰੂ ਹੋਇਆ ਹੈ, ਕਿਵੇਂ ਜੋਸ਼ ਹੈ ਵਰਕਰਾਂ 'ਚ?
ਬਹੁਤ ਵਧੀਆ ਜੋਸ਼ ਹੈ ਜੀ। ਦੇਖੋ, ਮੈਂ ਧੰਨਵਾਦ ਕਰਦਾ, ਸਾਡੀ ਇੱਕ ਪੱਤੀ ਆ ਹਮੀਰ ਕੀ ਪੱਤੀ, ਇਹਨਾਂ ਨੇ ਮੈਨੂੰ ਆਪ ਇਕੱਠ ਕਰਕੇ ਪਿੰਡ ਦਾ ਤੇ ਮੈਨੂੰ ਖੜਾ ਕੀਤਾ। ਉਸ ਤੋਂ ਬਾਅਦ ਸਾਡੇ ਪੱਤੀ ਹਮੀਰ ਕੀ ਦੇ ਵਾਗ ਵੱਜਦੇ ਆ, ਇਸੇ ਮੇਰੇ ਘਰ ਦੀ ਵਾਲੀ ਗਲੀ 'ਚ ਹੀ ਉਹ ਸਾਰੇ ਘਰ ਗਏ ਵੇ ਆ।
ਉਹਨਾਂ ਨੇ ਇਕੱਠ ਕਰਕੇ ਮੈਨੂੰ ਸਮਰਥਨ ਦਿੱਤਾ ਕਿ ਤੁਸੀਂ ਖੜੋ, ਅਸੀਂ ਤੁਹਾਡੇ ਨਾਲ ਆ। ਬਹੁਤ ਵਧੀਆ ਹੰਗਾਰਾ ਮਿਲ ਰਿਹਾ ਲੋਕਾਂ ਨੂੰ।
ਜਿਹੜੀ ਬਲਾਕ ਸੰਮਤੀ ਦੀ ਚੋਣ ਹੁੰਦੀ ਹੈ, ਬਲਾਕ ਸੰਮਤੀ ਮੈਂਬਰ ਦੀ ਇੱਕ ਅਹਿਮ ਭੂਮਿਕਾ ਹੁੰਦੀ ਹੈ, ਕਿਉਂਕਿ ਜਿਹੜਾ ਇੱਕ ਵਿਚੋਲੀਏ ਦਾ ਕੰਮ ਕਰਨਾ ਹੁੰਦਾ ਜ਼ਿਲ੍ਹਾ ਪ੍ਰੀਸ਼ਦ ਤੇ ਜਿਹੜਾ ਲੋਕਾਂ ਦੇ ਵਿਚਕਾਰ, ਤੇ ਇਹਨੂੰ ਬੜਾ ਅਹਿਮ ਮੰਨਿਆ ਜਾਂਦਾ ਹੈ।
ਹਾਂਜੀ ਹਾਂਜੀ।
ਸੋ ਜੇ ਕੁਲਵੰਤ ਸਿੰਘ ਗਰੇਵਾਲ ਨੂੰ ਲੋਕ ਵੋਟ ਪਾਉਣ, ਕਿਉਂ ਵੋਟ ਪਾਉਣ? ਕਿਹੜੇ ਮੁੱਦੇ ਨੇ ਜਿਹੜੇ ਤੁਸੀਂ ਲੋਕਾਂ 'ਚ ਲੈ ਕੇ ਜਾ ਰਹੇ ਹੋ? ਕਿਹੜੇ ਮੁੱਦਿਆਂ ਦੇ ਆਧਾਰ ਤੇ ਵੋਟ ਮੰਗ ਰਹੇ ਹੋ?
ਦੇਖੋ ਪ੍ਰਦੀਪ ਜੀ, ਜੇ ਆਪਾਂ ਕਰੀਏ ਸਰਕਾਰ ਦੇ ਕੰਮਾਂ ਦੀ ਗੱਲ, ਠੀਕ ਆ, ਜਿਸ ਤਰੀਕੇ ਸਰਕਾਰ ਨੇ ਕੰਮ ਕੀਤੇ ਆ, ਸਭ ਤੋਂ ਪਹਿਲਾਂ ਤਾਂ ਨਹਿਰੀ ਪਾਣੀ। ਜੱਟ ਜ਼ਿਮੀਂਦਾਰ ਇੰਨੇ ਖੁਸ਼ ਆ, ਮੈਨੂੰ ਕਹਿ ਰਹੇ ਆ, ਇੱਥੋਂ ਤੱਕ ਕਿ ਮੇਰੇ ਆਪ ਦੇ ਪੱਤੀ ਦੇ ਖੇਤ ਆ ਗਏ ਕੱਸੀਆਂ ਨਾਲ ਲੱਗਦੇ, ਉਹ ਕਹਿੰਦੇ ਬਾਈ ਝੋਨੇ 'ਚ ਮੋਟਰਾਂ ਹੀ ਚਲਾਈਆਂ। ਹੁਣ ਮੈਂ ਕੰਪੇਨ ਦੇ ਵਿੱਚ ਬੰਦੇ ਵੀ ਮਿਲਾ ਸਕਦਾ ਜਿਹੜੇ ਕਹਿੰਦੇ ਅਸੀਂ ਝੋਨੇ ਵੇਲੇ ਮੋਟਰਾਂ ਹੀ ਨਹੀਂ ਚਲਾਈਆਂ। ਠੀਕ ਆ, ਨਹਿਰੀ ਪਾਣੀ ਬਹੁਤ ਵਧੀਆ ਸਾਡੇ ਖੇਤਾਂ ਨੂੰ ਪਹੁੰਚਿਆ। ਤੇ ਲਾਈਟ ਦੀ ਸਮੱਸਿਆ, ਕੋਈ ਜੱਟ ਜ਼ਿਮੀਂਦਾਰ ਇਹ ਨਹੀਂ ਕਹਿ ਸਕਦਾ ਵੀ ਹਾਂ ਯਾਰ ਸਾਨੂੰ ਰਾਤ ਨੂੰ ਕਿਤੇ ਪਾਣੀ ਲਾਉਣ ਜਾਣਾ ਪਿਆ। ਜਿਹੜੀ ਲਾਈਟ ਆ ਉਹ ਦਿਨੇ ਆਈ ਆ। ਘਰਾਂ ਦੀ ਲਾਈਟ ਦੀ ਗੱਲ ਕਰੀਏ, 90% ਲੋਕਾਂ ਦਾ ਜਿਹੜਾ ਬਿੱਲ ਆ ਉਹ ਜ਼ੀਰੋ ਆ ਰਿਹਾ। ਠੀਕ ਆ, ਵੀ ਲਾਈਟ ਮੁਫਤ ਹੈਗੀ। ਫਿਰ ਹੋਰ ਵੱਡੀ ਗੱਲ ਵੀ ਲਾਈਟ ਮੁਫਤ ਵੀ ਆ ਤੇ ਲਾਈਟ ਦੇ ਕੱਟ ਵੀ ਨਹੀਂ ਲੱਗਦੇ। ਅੱਗੇ ਆਪਾਂ ਬਿੱਲ ਵੀ ਭਰਦੇ ਸੀ ਤੇ ਇੰਡੇ ਇੰਡੇ ਕੱਟ ਲੱਗਦੇ ਸੀ, ਇਨਵਰਟਰ ਤੱਕ ਡਾਊਨ ਹੋ ਜਾਂਦੇ ਸੀਗੇ। ਤੇ ਜਦੋਂ ਦੀ ਸਰਕਾਰ ਆਈ ਆ 2022 ਤੋਂ ਕੋਈ ਕੱਟ ਨਹੀਂ ਲੱਗਿਆ, ਬਿਜਲੀ ਬਿਲਕੁਲ ਮੁਫਤ ਆ। ਤੇ ਜੇ ਮੈਂ ਆਪਦੇ ਪਿੰਡ ਦੀ ਗੱਲ ਕਰਾਂ, ਪਿੰਡ ਦੇ ਵਿੱਚ ਮੈਂ ਸਰਕਾਰ ਵੱਲੋਂ ਇੱਕ ਮੁਹੱਲਾ ਕਲੀਨਿਕ ਜੋ ਸਿਹਤ ਸਹੂਲਤਾਂ ਨੂੰ ਲੈ ਕੇ ਸਰਕਾਰ ਚੱਲੀ ਆ, ਤੇ ਹੋਰ ਵੀ ਬਹੁਤ ਕੰਮ ਆ, ਜੇ ਮੈਂ ਗਿਣਾਉਣ ਲੱਗ ਗਿਆ ਤਾਂ ਬਹੁਤ ਟਾਈਮ ਲੱਗ ਜੂ। ਹੁਣ ਹੁਣੇ ਹੁਣੇ ਹੀ ਨਵਾਂ ਆਪਾਂ ਸਟੇਡੀਅਮ ਪਾਸ ਕਰਾਇਆ 34.80 ਲੱਖ ਦਾ। ਠੀਕ ਆ, ਉਹ ਚੋਣ ਜਾਬਤੇ ਕਰਕੇ ਉਹਦਾ ਰੱਖਣਾ ਸੀ ਨੀਂਹ ਪੱਥਰ ਐਮਐਲਏ ਸਾਹਿਬ ਨੇ, ਉਹ ਹਜੇ ਰੁਕ ਗਿਆ। ਤੇ ਸਾਡੇ ਗੁਰਦੁਆਰਾ ਸਾਹਿਬ ਦਾ ਬਹੁਤ ਸੀਗਾ ਥਾਂ ਦਾ ਜਿਹੜਾ ਉਹ ਥੋੜਾ ਜਿਹਾ ਸੜਕ ਖਰਾਬ ਸੀਗੀ, ਬਹੁਤ ਟਾਈਮ ਤੋਂ ਉਹ ਚੱਲਿਆ ਆਉਂਦਾ ਸੀ ਤੇ ਉਹ ਵੀ ਸਰਕਾਰ ਵੱਲੋਂ ਪੈਸੇ ਪਵਾ ਕੇ ਉਹ ਵੀ ਕੰਮ ਆਪਾਂ ਗੁਰਦੁਆਰਾ ਗੁਰੂ ਘਰ ਦਾ ਸਿਰੇ ਚੜ੍ਹਿਆ ਹੈਗਾ।
ਜਿਹੜੀ ਤੁਸੀਂ ਸਰਕਾਰ ਦੇ ਕੰਮਾਂ ਦੀ ਗੱਲ ਕੀਤੀ ਹੈ, ਕਿਉਂਕਿ ਵਿਰੋਧੀ ਪਾਰਟੀਆਂ ਸਰਕਾਰ ਨੂੰ ਦੋ ਤਿੰਨ ਮੁੱਦਿਆਂ ਤੇ ਘੇਰਦੀਆਂ, ਸਭ ਤੋਂ ਵੱਡਾ ਮੁੱਦਾ ਉਹਦੇ 'ਚ ਇੱਕ ਤਾਂ ਨਸ਼ਿਆਂ ਦਾ ਮੁੱਦਾ ਆ ਜਾਂਦਾ ਹੈ, ਨੰਬਰ 2 ਤੇ ਲਾਅ ਐਂਡ ਆਰਡਰ, ਕਿਉਂਕਿ ਪੰਜਾਬ ਦੇ ਵਿੱਚ ਆਏ ਦਿਨ ਮਰਡਰ ਹੋ ਰਹੇ ਹੈ। ਜਿਹੜੀਆਂ ਵਿਰੋਧੀ ਪਾਰਟੀਆਂ, ਉਹਨਾਂ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਦੀ ਸੱਤਾ ਦੌਰਾਨ ਪੰਜਾਬ ਗੁੰਡਾ ਰਾਜ ਬਣ ਕੇ ਰਹਿ ਗਿਆ। ਉਹ ਕਹਿੰਦੇ ਕਿ ਜੰਗਲ ਰਾਜ ਬਣ ਗਿਆ ਪੰਜਾਬ, ਤੇ ਨਸ਼ਿਆਂ ਦਾ ਵੀ ਉਹ ਬੋਲਬਾਲਾ ਉਹਨਾਂ ਨੇ।
ਦੇਖੋ ਜੀ, ਜਿਹੜੀ ਨਸ਼ਿਆਂ ਦੀ ਗੱਲ ਆ, ਸਰਕਾਰ ਨੇ ਬਹੁਤ ਵਧੀਆ ਸਕੀਮ ਚਲਾਈ ਹੈ ਯੁੱਧ ਨਸ਼ਿਆਂ ਵਿਰੁੱਧ। ਠੀਕ ਹੈ ਜੀ, ਕੁਛ ਹੱਦ ਤੱਕ ਕੰਟਰੋਲ ਹੋਇਆ ਹੈਗਾ ਨਸ਼ਾ। ਠੀਕ ਆ, ਪਰ ਟਾਈਮ ਲੱਗ ਵੀ ਸਕਦਾ ਕਿਉਂਕਿ ਬਹੁਤ ਵੱਡੇ ਵੱਡੇ ਮੁਲਕ, ਅਮਰੀਕਾ ਵਰਗੇ ਮੁਲਕਾਂ ਦੇ ਵਿੱਚ ਨਹੀਂ ਨਸ਼ਾ ਬੰਦ ਹੋਇਆ। ਠੀਕ ਆ, ਪਰ ਟਾਈਮ ਲੱਗ ਜਾਊਗਾ, ਨਸ਼ਾ ਕੰਟਰੋਲ ਹੋਊਗਾ। ਤੇ ਜਿਹੜੀ ਤੁਸੀਂ ਕੋਈ ਗੈਂਗਸਟਰ ਦੀ ਗੱਲ ਕਰਾਂ ਜਾਂ ਕੋਈ ਵੀ, ਸਾਡੀ ਜਿਹੜੀ ਸਰਕਾਰ ਆ ਉਹ ਇਸ ਗੱਲ ਨੂੰ ਕਹਿੰਦਾ ਉਹ ਤੁਰੰਤ ਐਕਸ਼ਨ ਲੈਂਦੀ ਆ, ਕੋਈ ਬੁਲਾਵਾ ਨਹੀਂ ਦਿੰਦੀ ਗੀ। ਠੀਕ ਆ, ਗੈਂਗਸਟਰ ਪਹਿਲੀਆਂ ਸਰਕਾਰਾਂ ਦੇ ਪਾਲੇ ਹੋਏ ਆ। ਠੀਕ ਆ, ਜੇ ਕਿਤੇ ਵੀ ਕੋਈ ਪਤਾ ਲੱਗਦਾ ਕੋਈ ਮਰਡਰ ਹੁੰਦਾ, ਕੁਛ ਹੁੰਦਾ, ਠੀਕ ਆ, ਹੁਣੇ ਹੁਣੇ ਆਪਣੀ ਘਟਨਾ ਹੋ ਗਈ ਹਰੀਆ ਮਾਛੀਕੇ ਤੇ ਤੁਰੰਤ ਐਕਸ਼ਨ ਲਿਆ ਤੇ ਉਹ ਸਭ ਕੁਛ ਨਾਲ ਦੀ ਨਾਲ ਬੰਦੇ ਫੜੇ ਗਏ, ਅਰੈਸਟ ਹੋ ਗਏ। ਵੀ ਕੋਈ ਪਤਾ ਲੱਗਦਾ ਤੇ ਨਾਲ ਦੀ ਨਾਲ ਤੁਰੰਤ ਐਕਸ਼ਨ ਹੁੰਦਾ ਵੀ ਐਂ ਆ ਵੀ ਕੱਲ ਕੋਈ ਗੱਲ ਲੁਕੋ ਛੁਪੋ ਕੇ ਨਹੀਂ ਰੱਖੀ ਜਾਂਦੀ।
ਸੋਸ਼ਲ ਮੀਡੀਆ ਤੇ ਕਿਉਂਕਿ ਜਿਹੜੀ ਇੱਕ ਜੰਗ ਪਾਰਟੀਆਂ ਦੇ IT cell ਹੈ, ਉਹਨਾਂ 'ਚ ਅਲੱਗ ਲੜੀ ਜਾਂਦੀ ਹੈ, ਜ਼ਮੀਨੀ ਪੱਧਰ ਤੇ ਕੀ ਤੁਹਾਨੂੰ ਲੱਗਦਾ ਹੈ ਕਿ ਆਮ ਲੋਕ ਸਰਕਾਰ ਤੋਂ ਖੁਸ਼ ਹੈ?
ਖੁਸ਼ ਹੈ ਜੀ, ਮੈਂ ਪਹਿਲਾਂ ਵੀ ਦੱਸ ਕੇ ਹਟਿਆ। ਮੈਂ ਤੁਹਾਨੂੰ ਬੰਦੇ ਮਿਲਾ ਵੀ ਦਊਂਗਾ।
ਅੱਛਾ।
ਮੇਰੀ ਚੋਣ ਕੰਪੇਨ ਦੇ ਵਿੱਚ ਤੁਹਾਨੂੰ ਬੰਦੇ ਮਿਲਾਉਂਗਾ ਜਿਹੜੇ ਕਹਿੰਦੇ ਆ ਜੀ ਸਾਨੂੰ ਰਾਤ ਨੂੰ ਪਾਣੀ ਲਾਉਣ ਨਹੀਂ ਜਾਣਾ ਪਿਆ। ਅਸੀਂ ਜੇ ਮੰਨ ਕੇ ਚਲੋ ਮੱਕੀ ਦੀ ਫਸਲ ਪਾਲਦੇ ਸੀ, ਅਸੀਂ ਜਨਰੇਟਰ ਲਾ ਲਾ ਪਾਲਦੇ ਸੀ ਤੇ ਅਸੀਂ ਜਨਰੇਟਰਾਂ ਤੋਂ ਪੱਲੀਆਂ ਤੱਕ ਨਹੀਂ ਲਾਹੀਆਂ।
ਤੁਹਾਨੂੰ ਲੱਗਦਾ ਵੀ ਸਰਕਾਰ ਦੇ ਕੀਤੇ ਹੋਏ ਕੰਮਾਂ ਦਾ ਤੁਹਾਨੂੰ ਫਾਇਦਾ ਹੋਊ ਇਸ ਚੋਣ ਨਤੀਜਿਆਂ 'ਚ?
100%।
ਤੇ ਆਉਣ ਵਾਲੇ ਸਮੇਂ 'ਚ, ਕਿਉਂਕਿ ਇਹ ਹੈ ਚੋਣ ਬੜੀ ਅਹਿਮ ਮੰਨੀ ਜਾ ਰਹੀ ਹੈ ਤੇ 2027 ਦਾ ਸੈਮੀਫਾਈਨਲ ਕਹਿ ਸਕਦੇ ਹਾਂ ਕਿ ਜੇ ਚੋਣਾਂ 'ਚ ਜਿਹੜੀ ਪਾਰਟੀ ਸਫਲ ਹੁੰਦੀ ਹੈ ਤੇ ਉਹ ਤੋਂ ਲੋਕਾਂ ਦਾ ਨਜ਼ਰੀਆ ਜਿਹੜਾ ਪਤਾ ਲੱਗ ਜਾਣਾ।
ਬਿਲਕੁਲ ਜੀ, ਬਿਲਕੁਲ।
ਤੁਹਾਨੂੰ ਲੱਗਦਾ ਵੀ ਪੂਰੀ ਜਿਹੜਾ ਕਾਮਯਾਬ ਹੋਵੋਗੇ ਤੁਸੀਂ?
ਬਿਲਕੁਲ ਰਵਾਂਗੇ ਜੀ। ਕਿਉਂਕਿ ਜਿਹੜੇ ਸਾਡੇ ਹਲਕੇ ਦੇ ਰਾਜਨੀਤਿਕ ਸੇਵਾਦਾਰ ਸਰਦਾਰ ਮਨਜੀਤ ਸਿੰਘ ਜੀ ਬਿਲਾਸਪੁਰ, ਐਮਐਲਏ ਸਾਹਿਬ, ਕੋਈ ਬੰਦਾ ਉਂਗਲ ਕਰਕੇ ਖੜੀ ਕਹਿ ਦੇ ਕਿ ਉਹ ਬੰਦੇ ਨੇ ਕਿਤੇ ਨਜਾਇਜ਼ ਪਰਚਾ ਕਿਸੇ ਦੇ ਕਰਾਇਆ, ਇਹਨੂੰ ਨਜਾਇਜ਼ ਤੰਗ ਪਰੇਸ਼ਾਨ ਕੀਤਾ। ਠੀਕ ਆ, ਐਮਐਲਏ ਸਾਹਿਬ ਨੂੰ ਤੀਜੀ ਵਾਰੀ ਕਲੀਅਰ ਆ ਟਿਕਟ ਮਿਲਣੀ ਤੇ ਜਿੱਤਣਾ। ਤੇ ਸਰਕਾਰ ਵੀ ਤੈਅ ਪਈ ਆ। ਅਸੀਂ ਡਟੇ ਹੋਏ ਆ ਮੈਦਾਨ ਦੇ ਵਿੱਚ ਪਹਿਲਾਂ ਵੀ ਨਵੰਬਰ 13 ਤੋਂ ਚੱਲੇ ਆਉਣੇ ਆ। ਠੀਕ ਹੈ ਜੀ, ਜਦੋਂ ਸਾਡੀ ਜੁਆਇਨਿੰਗ ਹੁੰਦੀ ਹੈਗੀ, ਚਹਿਲ ਸਾਹਿਬ ਸੀਗੇ, ਨਰਿੰਦਰ ਚਹਿਲ ਜੀ, ਉਹ ਸਾਡੇ ਕੋਲੇ ਆਏ ਤੇ ਉਦੋਂ ਤੁਹਾਨੂੰ ਪਤਾ ਵੀ ਦੂਜੀਆਂ ਧਿਰਾਂ ਦਾ ਬਾਹਲਾ ਹੁੰਦਾ ਸੀ, ਪਾਰਟੀਆਂ ਦਾ ਦਬਦਬਾ। ਤੇ ਥੋੜਾ ਸਾਨੂੰ ਆਏ ਕਹਿੰਦੇ ਇਕੱਠ ਕਰੋ, ਪਰ ਇਕੱਠ ਅਸੀਂ ਕਿੱਥੋਂ ਕਰਦੇ ਕਿ ਥੋੜੇ ਨਵੇਂ ਸੀਗੇ, ਇੱਕ ਡਰ ਜਾਂਦਾ ਬੰਦਾ ਵੀ ਹਨਾ। ਤੇ ਅਸੀਂ ਤੇ ਬੱਸ ਸਟੈਂਡ ਤੇ ਟੈਕਸੀ ਸਟੈਂਡ ਵਾਲੇ ਮੁੰਡੇ ਬੈਠੇ ਹੁੰਦੇ ਸਾਰੇ, ਉੱਥੇ ਅਸੀਂ ਇਕੱਠ ਰੱਖਿਆ। ਮੈਨੂੰ ਉਹ ਦਿਨ ਯਾਦ ਆ ਹਜੇ ਵੀ। ਤੇ 12 ਸਾਲ ਤੋਂ ਅਸੀਂ ਮਿਹਨਤ ਕਰੀ ਤੁਰੇ ਆਉਣੇ ਹੈਗੇ, ਕਿਤੇ ਪੱਤੋ
ਉਦੋਂ ਕਦੇ ਸੋਚਿਆ ਸੀ ਵੀ ਸਰਕਾਰ ਬਣੂਗੀ?
ਨਹੀਂ, ਇਹ ਸੋਚ ਕੇ ਕਦੇ ਨਹੀਂ ਆਏ ਸੀਗੇ। ਠੀਕ ਆ, ਕਿਉਂਕਿ ਉਦੋਂ ਸਿਰਫ ਐਮਪੀ ਇਲੈਕਸ਼ਨ ਸੀਗੀ 2014।
ਅਹੁਦਿਆਂ ਦੀ ਲਾਲਸਾ ਹੈਗੀ ਹੈ ਕਿ ਮੈਂ
ਦੇਖੋ ਜੀ, ਇਹ ਹਾਈ ਕਮਾਂਡ ਦੇ ਹੱਥ ਆ ਸਾਰਾ ਕੁਝ। ਪਾਰਟੀ ਸਾਡੀ ਮਿਹਨਤ ਵੇਂਹਦੀ ਆ। ਇੱਥੇ ਦੂਜੀਆਂ ਸਰਕਾਰਾਂ ਵਾਂਗੂ ਤਾਂ ਹੈ ਨਹੀਂ ਵੀ ਪੈਰਾਸ਼ੂਟ ਰਾਹੀਂ ਬੰਦੇ ਉਤਰਨਗੇ। ਠੀਕ ਹੈ, ਪਾਰਟੀ ਗਰਾਊਂਡ ਲੈਵਲ ਤੇ ਨਿਗਾਹ ਰੱਖਦੀ ਹੈਗੀ। ਤੇ ਅੱਜ ਵੀ ਜੇ ਮੈਂ ਇਲੈਕਸ਼ਨ ਲੜ ਰਿਹਾ, ਮੇਰੇ ਤੇ ਪਾਰਟੀ ਪੂਰੀ ਨਿਗਾਹ ਵੀ ਇਹ ਘਰੇ ਬੈਠਾ ਕਿ ਪਿੰਡਾਂ 'ਚ ਲੋਕਾਂ 'ਚ ਜਾ ਰਿਹਾ ਕਿ ਕੀ ਕਰ ਰਿਹਾ ਕੀ ਨਹੀਂ।
ਤੁਹਾਡਾ ਮੁੱਖ ਮੁਕਾਬਲਾ ਕਿਹਦੇ ਨਾਲ ਗਿਣਦੇ ਹੋ ਤੁਸੀਂ?
ਸਾਡਾ ਤਾਂ ਆਪਦੇ ਆਪ ਨਾਲ ਹੀ ਸੀ।
ਕਿਸੇ ਨਾਲ ਮੁਕਾਬਲਾ ਨਹੀਂ?
ਸਾਡਾ ਤਾਂ ਆਪਦੇ ਆਪ ਨਾਲ ਹੀ ਹੈ।
ਹਰ ਇੱਕ ਕੈਂਡੀਡੇਟ ਇਹ ਗੱਲ ਕਹਿੰਦਾ ਹੈ, ਇਹ ਕੀ ਕਾਰਨ ਹੈ?
ਇਹ ਦੇਖੋ ਜੀ, ਮੈਨੂੰ ਆਪਦੇ ਪਿੰਡ ਤੇ ਮਾਣ ਆ। ਜਿਨ੍ਹਾਂ ਨੇ ਮੈਨੂੰ ਖੜਾਇਆ, ਮੇਰੀ ਪਤੀ ਨੇ ਇਕੱਠੇ ਹੋ ਕੇ, ਉਹ ਲੋਕਾਂ ਤੇ ਮੈਨੂੰ ਮਾਣ ਆ। ਠੀਕ ਆ, ਤੇ ਬਾਕੀ ਵਾਹਿਗੁਰੂ ਦਾ ਆਸਰਾ ਲੈ ਕੇ ਚੱਲਦੇ ਆ ਵੀ ਫਤਿਹ ਹਾਸਲ ਕਰਾਂਗੇ।
ਸੋ ਅਸੀਂ ਵੀ ਉਮੀਦ ਕਰਦੇ ਹਾਂ, ਆਪਣੀ ਟੀਮ ਵੱਲੋਂ ਸ਼ੁਭ ਕਾਮਨਾਵਾਂ ਦਿੰਦੇ ਹਾਂ।
ਧੰਨਵਾਦ।
ਵੈਸੇ ਤਾਂ ਅਸੀਂ ਇੱਕ ਪੱਤਰਕਾਰ ਤੌਰ ਤੇ ਹਰ ਇੱਕ ਲਈ ਸ਼ੁਭ ਕਾਮਨਾਵਾਂ ਸਾਡੀਆਂ, ਤੇ ਅਸੀਂ ਉਮੀਦ ਕਰਦੇ ਹਾਂ ਕਿ ਇੱਕ ਵਾਰ ਫੇਰ 17 ਤਰੀਕ ਨੂੰ ਇਸੇ ਤਰ੍ਹਾਂ ਆਪਾਂ ਮਿਲੀਏ। ਬਹੁਤ ਬਹੁਤ ਸ਼ੁਭਕਾਮਨਾਵਾਂ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਹੈ। ਜਾਂਦੇ ਜਾਂਦੇ ਆਪਣੇ ਵੋਟਰਾਂ ਨੂੰ ਕੋਈ ਖਾਸ ਅਪੀਲ ਕਰਨੀ ਚਾਹੁੰਦੇ?
ਬਾਜੀ, ਮੈਂ ਪਹਿਲਾਂ ਵੀ ਕਹਿ ਚੁੱਕਿਆ ਕਿ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਠੀਕ ਆ, ਨਾ ਮੈਂ ਪਿੰਡ ਦੇ ਵਿੱਚ ਪਾਰਟੀਬਾਜ਼ੀ ਰੱਖੀ ਆ, ਨਾ ਮੈਂ ਰੱਖਣੀ ਆ। ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਮੇਰੀ ਵੱਧ ਤੋਂ ਵੱਧ ਸਪੋਰਟ ਕਰੋ ਤਾਂ ਜੋ ਆਪਾਂ ਬਲਾਕ ਸੰਮਤੀ ਜਿੱਤ ਕੇ ਆਪਾਂ ਐਮਐਲਏ ਸਾਹਿਬ ਦੀ ਜਾਂ ਸਰਕਾਰ ਦੀ ਝੋਲੀ ਪਾਈਏ ਤੇ ਸਰਕਾਰ ਦੇ ਵਿੱਚ ਆਪਾਂ ਪਹਿਲਾਂ ਵੀ ਕੰਮ ਬਹੁਤ ਕੀਤੇ ਆ ਤੇ ਹੋਰ ਵੀ ਆਪਾਂ ਗ੍ਰਾਂਟ ਵਗੈਰਾ ਲਿਆ ਕੇ ਪਿੰਡ ਦੇ ਵਿੱਚ ਹੋਰ ਕੰਮ ਕਰ ਸਕੀਏ।
ਜੀ, ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕੀ ਫਤਿਹ।